ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਂਗੇ ਜੀ ਪਾਣੀ ਫਿਲਟਰ। ਆਪਾਂ ਘਰ ਦੇ ਵਿੱਚ ਹੀ ਪਾਣੀ ਨੂੰ ਫਿਲਟਰ ਕਰਾਂਗੇ ਜੀ, ਕਿਉਂਕਿ ਸਾਡਾ ਐਕਵਾਗਾਰਡ ਹੋ ਗਿਆ ਖਰਾਬ ਜੀ, ਕਾਫੀ ਟਾਈਮ ਤੋਂ ਖਰਾਬ ਹੈ ਜੀ। ਤੇ ਮੈਂ ਵੇਟ ਕਰਦੀ ਸੀ ਕਿ ਠੀਕ ਕਰਵਾਉਣ ਦੀ, ਤੇ ਠੀਕ ਵੀ ਕਰਵਾਇਆ ਤੇ ਉਹ ਚੱਲਿਆ ਨਹੀਂ ਹੈਗਾ, ਤੇ ਪ੍ਰੋਪਰ ਮੇਰੇ ਮਨ ਨੂੰ ਤਸੱਲੀ ਵੀ ਨਹੀਂ ਹੋਈ ਕਿ ਉਹ ਫਿਲਟਰ ਕਰਦਾ ਹੋਏਗਾ ਜਾਂ ਨਹੀਂ। ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਫਿਲਟਰ ਲੱਗੇ ਹੋਏ ਨੇ, ਪਲੀਜ਼ ਇੱਕ ਵਾਰੀ ਨਾ ਤੁਸੀਂ ਇਹ ਚੈੱਕ ਜ਼ਰੂਰ ਕਰਵਾ ਕਰਵਾ ਲਿਆ ਕਰੋ ਛੇ ਮਹੀਨੇ ਬਾਅਦ ਜਾਂ ਦੋ ਤਿੰਨ ਮਹੀਨੇ ਤੋਂ ਬਾਅਦ ਵੀ ਪਾਣੀ ਸਹੀ ਫਿਲਟਰ ਕਰ ਵੀ ਰਿਹਾ ਜਾਂ ਨਹੀਂ। ਪਰ ਮੈਂ ਇਸ ਇਹਨਾਂ ਚੀਜ਼ਾਂ ਤੋਂ ਬਲੀਵ ਨਹੀਂ ਜੀ ਕਰਦੀ, ਮਸ਼ੀਨਾਂ ਵਗੈਰਾ ਤੇ ਮੈਂ ਘੱਟ ਹੀ ਬਲੀਵ ਕਰਦੀ ਹਾਂ ਜੀ। ਤੇ ਅੱਜ ਮੈਂ ਸੋਲਿਊਸ਼ਨ ਲੈ ਕੇ ਆਈ ਹਾਂ ਜੀ, ਕਿਉਂਕਿ ਮੈਨੂੰ ਵੀ ਪੰਦਰਾਂ ਦਿਨ ਹੋ ਗਏ ਨੇ ਜੀ ਉਹ ਪਾਣੀ ਨੂੰ ਯੂਜ਼ ਕਰਦੇ ਨੂੰ, ਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਵੀ ਮੈਂ ਵੀਡੀਓ ਸ਼ੇਅਰ ਕਰਾਂ ਜੀ, ਕਿਉਂਕਿ ਤੇ ਜੋ ਮੈਂ ਆਪਣੇ ਘਰ ਦੇ ਵਿੱਚ ਕਰਦੀ ਹਾਂ ਜੀ, ਮੇਰਾ ਇਹ ਹੁੰਦਾ ਹੈ ਜੀ ਕਿ ਵੀ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਤੇ ਮੈਨੂੰ ਇੱਕ ਸੌਖਾ ਜਿਹਾ ਤਰੀਕਾ ਲੱਭਿਆ ਜੀ ਪਾਣੀ ਨੂੰ ਫਿਲਟਰ ਕਰਨ ਦਾ। ਵੈਸੇ ਤਾਂ ਆਪਣੇ ਪੁਰਾਣੇ ਬਜ਼ੁਰਗ ਵਗੈਰਾ ਸਾਰੇ ਇਸ ਤਰ੍ਹਾਂ ਹੀ ਯੂਜ਼ ਕਰਦੇ ਸੀਗੇ, ਪਰ ਪਾਣੀ ਸਿੰਪਲ ਯੂਜ਼ ਨਹੀਂ ਕਰਨਾ ਚਾਹੀਦਾ ਜੀ, ਕਿਉਂਕਿ ਅੱਜ ਕੱਲ੍ਹ ਕੈਮੀਕਲ ਵਗੈਰਾ ਬਹੁਤ ਜ਼ਿਆਦਾ ਪਾਣੀ ਦੇ ਵਿੱਚ ਆ ਗਏ ਨੇ ਜੀ, ਤੇ ਨਦੀਆਂ ਵਗੈਰਾ ਦੀ ਸਾਫ਼ ਸਫਾਈ ਨਹੀਂ ਹੁੰਦੀ, ਤੇ ਪਤਾ ਨਹੀਂ ਜੀ ਪ੍ਰੋਪਰ ਕੀ ਹੈ ਜੀ, ਕੀ ਗੱਲਬਾਤ ਹੈ ਜੀ, ਪਰ ਪਾਣੀ ਯੂਜ਼ ਨਹੀਂ ਹੁੰਦਾ ਉਹ ਪਾਣੀ ਵਾਲਾ। ਉਹ ਵਾਲਾ ਪਾਣੀ ਹੈਵੀ ਹੁੰਦਾ ਜੀ, ਪੇਟ 'ਚ ਦਰਦ ਹੋਣ ਲੱਗ ਜਾਂਦਾ ਜੀ। ਇਸ ਕਰਕੇ ਤੇ ਆਪਾਂ ਪਾਣੀ ਨੂੰ ਆਪਾਂ ਫਿਲਟਰ ਕਰਾਂਗੇ ਜੀ, ਤੇ ਕਿਸ ਤਰੀਕੇ ਨਾਲ ਫਿਲਟਰ ਕਰਦੇ ਆ ਜੀ, ਤੇ ਮੈਂ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਇੱਕ ਬਰਤਨ ਲੈਣਾ ਹੈ ਜੀ, ਉਹਦੇ ਵਿੱਚ ਆਪਾਂ ਨੇ ਰਾਤ ਨੂੰ ਪਾਣੀ ਰੱਖ ਲੈਣਾ ਹੈ ਜੀ ਭਰ ਕੇ, ਜਿਸ ਤਰੀਕੇ ਦੇ ਨਾਲ ਮੈਂ ਰੱਖਿਆ ਜੀ, ਮੈਂ ਤੁਹਾਨੂੰ ਦਿਖਾਉਂਦੀ। ਤੇ ਲਓ ਜੀ, ਇਹ ਵਾਲਾ ਟੱਬ ਹੈ ਜੀ, ਮੈਂ ਇਹਦੇ ਵਿੱਚ ਪਾਣੀ ਰਾਤ ਨੂੰ ਭਰ ਕੇ ਰੱਖ ਲੈਣੀ ਹੈ ਜੀ। ਤੇ ਮੇਰਾ ਡੱਬਾ ਟੁੱਟ ਗਿਆ ਇਹ, ਤੇ ਰਾਤ ਨੂੰ ਮੈਂ ਪਾਣੀ ਇੱਦਾਂ ਭਰ ਕੇ ਰੱਖ ਲੈਣੀ ਆ। ਤੇ ਦੇਖੋ ਜੀ, ਨੀਚੇ ਥੋੜਾ ਜਿਹਾ ਖਰਾਬ ਜਿਹਾ ਪਾਣੀ ਲੱਗ ਰਿਹਾ ਜੀ ਮੈਨੂੰ ਇਹ। ਤੇ ਇਹ ਪਾਣੀ ਆਪਾਂ ਯੂਜ਼ ਕਰਾਂਗੇ, ਇਹਨੂੰ ਫਿਲਟਰ ਕਰਾਂਗੇ ਜੀ ਕਿਸ ਤਰੀਕੇ ਦੇ ਨਾਲ, ਤੇ ਅੱਗੇ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕਰਾਂਗੇ ਜੀ। ਇਸ ਤਰੀਕੇ ਦੇ ਨਾਲ ਆਪਾਂ ਪਾਣੀ ਰੱਖਾਂਗੇ ਜੀ ਇਸ ਦੇ ਵਿੱਚ, ਤੇ ਸਾਰੀ ਰਾਤ ਮੇਰਾ ਪਾਣੀ ਪਿਆ ਰਹਿੰਦਾ। ਉਸ ਤੋਂ ਬਾਅਦ ਫਿਰ ਮੈਂ ਇੱਕ ਡੋਲੂ ਹੈ ਜੀ ਕਾਫੀ ਮੇਰੇ ਕੋਲ ਚਾਰ ਪੰਜ ਲੀਟਰ ਦਾ, ਤੇ ਉਹਦੇ ਵਿੱਚ ਆਪਾਂ ਪਾ ਕੇ ਇਹਨੂੰ ਆਪਾਂ ਉਬਾਲਦੇ ਹਾਂ ਜੀ, ਕਿਉਂਕਿ ਮੇਰੇ ਕੋਲ ਭਾਂਡੇ ਥੋੜੇ ਛੋਟੇ ਆ ਜੀ, ਤੇ ਆਪਾਂ ਨੇ ਪਾਣੀ ਜ਼ਿਆਦਾ ਉਬਾਲਣਾ ਹੁੰਦਾ ਜੀ। ਵਨ ਟਾਈਮ ਹੀ ਉਬਾਲਦੀ ਹਾਂ ਜੀ ਮੈਂ ਉਹਨੂੰ, ਇੱਕ ਵਾਰੀ ਉਬਾਲ ਕੇ ਰੱਖ ਲੈਂਦੀ ਹਾਂ। ਤੇ ਕਿਸ ਤਰੀਕੇ ਨਾਲ ਉਬਾਲਦੀ ਹਾਂ ਤੇ ਉਸ ਤੋਂ ਅਗਲਾ ਪ੍ਰੋਸੈਸ ਕੀ ਹੈ ਜੀ, ਤੇ ਮੈਂ ਹੁਣ ਤੁਹਾਨੂੰ ਦਿਖਾਉਂਦੀ ਹਾਂ। ਤੇ ਲਓ ਜੀ, ਇਹ ਦੇਖੋ, ਆਪਾਂ ਨੇ ਇੱਧਰ ਫਿਲਟਰ ਹੋਣ ਲਈ ਪਾਣੀ ਨੂੰ ਉਬਲਣ ਲਈ ਰੱਖਤਾ ਜੀ, ਤੇ ਇੱਧਰੋਂ ਗਰਮ ਹੈ ਜੀ, ਮੈਂ ਥੋੜਾ ਜਿਹਾ ਹੱਥ ਲਾ ਕੇ ਦੇਖਦੀ ਹਾਂ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਪਾਣੀ ਨੂੰ ਫਿਲਟਰ ਕਰ ਸਕਦੇ ਹਾਂ ਜੀ, ਕੋਈ ਟੈਨਸ਼ਨ ਨਹੀਂ। ਤੇ ਲਓ ਜੀ, ਆਪਾਂ ਲਿਆਏ ਜੀ ਪਾਣੀ ਨੂੰ ਉਬਾਲ ਕੇ ਇੱਧਰ, ਤੇ ਦੇਖੋ ਆਪਾਂ ਨੇ ਚੰਗੇ ਤਰੀਕੇ ਨਾਲ ਉਬਾਲ ਲਿਆ, ਤੇ ਇੱਕ ਵਾਈਟ ਵਾਈਟ ਜਿਹਾ ਆ ਗਿਆ ਜੀ ਪਾਣੀ ਦੇ ਵਿੱਚ। ਤੇ ਇਹਨੂੰ ਆਪਾਂ ਠੰਡਾ ਕਰਾਂਗੇ। ਠੰਡਾ ਕਰਨ ਤੋਂ ਬਾਅਦ ਇੱਕ ਮਲਮਲ ਦੇ ਕੱਪੜੇ ਦੇ ਵਿੱਚ ਦੀ ਆਪਾਂ ਛਾਣਾਂਗੇ ਜੀ। ਇਹ ਹੋ ਜਾਊਗਾ ਜੀ ਆਪਣਾ ਪ੍ਰੋਪਰ ਬੋਇਲ ਪਾਣੀ ਤੇ ਪ੍ਰੋਪਰ ਸਾਫ਼ ਹੋ ਜਾਏਗਾ। ਇੱਕ ਮੈਂ ਮਲਮਲ ਦਾ ਪਟਕਾ ਰੱਖਿਆ ਹੋਇਆ ਜੀ, ਉਹਦੇ ਵਿੱਚ ਦੀ ਮੈਂ ਸਾਫ਼ ਕਰਦੀ ਹੁੰਨੀ ਆ ਜੀ, ਕਿਉਂਕਿ ਜਦੋਂ ਦਾ ਫਿਲਟਰ ਖਰਾਬ ਹੋਇਆ ਤੇ ਫਿਰ ਅਸੀਂ ਪਾਣੀ ਦੂਜਾ ਤਾਂ ਯੂਜ਼ ਨਹੀਂ ਕੀਤਾ, ਕਿਉਂਕਿ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕਹਿੰਦੇ ਵੀ ਕੀਟਾਣੂ ਨੇ, ਇਸ ਕਰਕੇ ਇਹਨੂੰ ਮਾਰ ਕੇ ਇਸ ਤਰੀਕੇ ਦੇ ਨਾਲ ਤੇ ਆਪਾਂ ਪਿਓਰ ਕਰ ਸਕਦੇ ਹਾਂ ਜੀ। ਜੇਕਰ ਤੁਹਾਨੂੰ ਹੋਰ ਕੋਈ ਡਾਊਟ ਲੱਗਦਾ ਹੈ ਜੀ, ਤੇ ਇੱਕ ਹੋਰ ਆਉਂਦੀ ਹੈ ਜੀ, ਡਬਲ ਕਰ ਲਓ ਛਾਨਣੀ, ਉਹ ਮਲਮਲ ਦਾ ਕੱਪੜੇ ਨੂੰ ਡਬਲ ਕਰ ਲਓ ਤੇ ਉਸ ਤਰੀਕੇ ਦੇ ਨਾਲ ਆਪਾਂ ਪਾਣੀ ਨੂੰ ਛਾਣੋ। ਤੇ ਲਓ ਜੀ, ਹੁਣ ਇਹਨੂੰ ਠੰਡਾ ਹੋਣ ਤੋਂ ਬਾਅਦ ਫਿਰ ਆਪਾਂ ਮਲਮਲ ਦੇ ਕੱਪੜੇ ਦੇ ਵਿੱਚ ਛਾਣ ਕੇ ਫਿਰ ਆਪਾਂ ਰੱਖਦੇ ਹਾਂ ਜੀ ਵਿੱਚ। ਤੇ ਲਓ ਜੀ, ਇਹ ਆਪਾਂ ਨੇ ਪਾਣੀ ਰੱਖਿਆ ਹੋਇਆ ਜੀ ਸਵੇਰ ਦਾ ਉਬਾਲ ਕੇ, ਤੇ ਇਸ ਤਰੀਕੇ ਦੇ ਨਾਲ ਉਬਾਲ ਉਬਾਲਣ ਤੋਂ ਬਾਅਦ ਮੈਂ ਏਸੀ ਲਾ ਕੇ ਰੱਖਦੀ ਹਾਂ ਜੀ ਅੰਦਰ, ਤਾਂ ਕਰਕੇ ਠੰਡਾ ਹੋ ਜਾਵੇ ਜਲਦੀ। ਠੰਡਾ ਹੋਣ ਤੋਂ ਬਾਅਦ ਫਿਰ ਮੈਂ ਉਹਨੂੰ ਚੰਗੀ ਤਰੀਕੇ ਨਾਲ ਇੱਕ ਮਟਕੇ ਦੇ ਵਿੱਚ ਪਾ ਲੈਂਦੀ। ਉਹ ਮੈਂ ਸਾਰਾ ਪ੍ਰੋਸੈਸ ਤੁਸੀਂ ਵੀਡੀਓ ਰਾਹੀਂ ਤੁਸੀਂ ਦੇਖ ਲਿਓ ਜੀ। ਤੇ ਜਦੋਂ ਵੀ ਆਪਾਂ ਨੇ ਪਾਣੀ ਨੂੰ ਉਬਾਲਣਾ ਹੈ ਜੀ, ਸਟੀਲ ਦਾ ਭਾਂਡਾ ਆਪਾਂ ਚਲਾ ਸਕਦੇ ਹਾਂ ਜੀ। ਸਟੀਲ ਦੇ ਭਾਂਡੇ ਦੇ ਵਿੱਚ ਆਪਾਂ ਉਹਨੂੰ ਉਬਾਲ ਸਕਦੇ ਹਾਂ, ਉਹਨੂੰ ਰੱਖ ਵੀ ਸਕਦੇ, ਪਰ ਸਿਲਵਰ ਦਾ, ਜਿਵੇਂ ਅਲਮੀਨੀਅਮ ਦਾ ਭਾਂਡਾ ਇਹ ਨਾ ਹੋਵੇ ਜੀ, ਕਿਉਂਕਿ ਇਹਨਾਂ ਦੇ ਵਿੱਚ ਇੱਕ ਜਰਾਸੀਮ ਹੁੰਦੇ ਨੇ ਜਾਂ ਕੁਝ ਵੀ ਆਪਣੀ ਸਿਹਤ ਲਈ ਹਾਨੀਕਾਰਕ ਨੇ ਜੀ ਇਹ ਚੀਜ਼ਾਂ। ਤੇ ਸਟੀਲ ਦੇ ਭਾਂਡੇ ਦੇ ਵਿੱਚ ਹੀ ਮੈਂ ਉਬਾਲੂੰਗੀ ਇਹਨੂੰ। ਕਿਸ ਤਰੀਕੇ ਨਾਲ ਉਬਾਲੂੰਗੀ, ਕਿਸ ਤਰੀਕੇ ਨਾਲ ਆਪਾਂ ਫਿਲਟਰ ਕਰਾਂਗੇ ਜੀ। ਮੈਂ ਇਹ ਪਾਣੀ ਨੂੰ ਯੂਜ਼ ਕਰਦਿਆਂ ਨੂੰ ਮੈਨੂੰ ਪੰਦਰਾਂ ਵੀਹ ਦਿਨ ਹੋ ਗਏ। ਇਸ ਤਰੀਕੇ ਦੇ ਨਾਲ ਆਪਾਂ ਯੂਜ਼ ਕਰਕੇ ਪਾਣੀ ਨੂੰ ਆਪਾਂ ਪਿਲਾ ਸਕਦੇ, ਨੈਚੁਰਲ ਆਪਾਂ ਪਾਣੀ ਨੂੰ ਬੋਤਲਾਂ ਦੇ ਵਿੱਚ ਭਰ ਕੇ ਫਰਿੱਜ 'ਚ ਵੀ ਲਾ ਸਕਦੇ ਜੀ। ਤੇ ਗਰਮੀਆਂ ਸਰਦੀਆਂ ਆਪਾਂ ਇਸ ਤਰੀਕੇ ਨਾਲ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਜੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮੈਂ ਕਈ ਕਈ ਦਿਨਾਂ ਤੱਕ ਵੇਟ ਕਰਦੀ ਰਹਿੰਦੀ ਹਾਂ ਜੀ, ਵੀਡੀਓ ਪਾਉਣ ਨੂੰ ਦਿਲ ਨਹੀਂ ਜੀ ਕਰਦਾ, ਕਿਉਂਕਿ ਇਸ ਲਈ ਮਿਹਨਤ ਵੀ ਲੱਗਦੀ ਹੈ ਜੀ, ਤੇ ਉਹਨਾਂ ਤੁਸੀਂ ਰਿਸਪੌਂਸ ਨਹੀਂ ਦਿੰਦੇ। ਕਈ ਤਾਂ ਲਾਈਕ ਵੀ ਨਹੀਂ ਕਰਕੇ ਜਾਂਦੇ, ਕਮੈਂਟ ਵੀ ਨਹੀਂ ਕਰਕੇ ਜਾਂਦੇ। ਤੇ ਵੀਡੀਓ ਨੂੰ ਦੇਖਿਆ ਕਰੋ ਜੀ ਪਲੀਜ਼ ਸਾਰੀ ਨੂੰ। ਤੇ ਉਸ ਵਿੱਚ ਕੁਝ ਵੀ ਐਸਾ ਨਹੀਂ ਹੈ ਜੀ, ਮੈਂ ਤੁਹਾਨੂੰ ਕੁਝ ਆਪਣੀ ਜ਼ਿੰਦਗੀ ਦੇ ਕੁਝ ਅਹਿਮ ਪਲ ਹੈ ਜੀ ਉਹ ਦਿਖਾਉਂਦੀ ਹੁੰਦੀ ਹਾਂ, ਤੇ ਆਪਣੀ ਲਾਈਫ 'ਚ ਜਿੱਦਾਂ ਦੀ ਮੈਂ ਜੀ ਰਹੀ ਹਾਂ ਮੈਂ ਉਹ ਤੁਹਾਨੂੰ ਦਿਖਾਉਂਦੀ ਹੁੰਦੀ ਹਾਂ ਜੀ। ਤੇ ਮੇਰੀ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲੋਕਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਇੱਕ ਵਾਰ ਸਪੋਰਟ ਜ਼ਰੂਰ ਕਰੋ ਜੀ ਮੈਨੂੰ, ਕਿਉਂਕਿ ਆਲਰੇਡੀ ਕਾਫੀ ਟਾਈਮ ਹੋ ਗਿਆ ਜੀ, ਮੈਂ ਬਹੁਤ ਵਾਰੀ ਬੋਲ ਵੀ ਚੁੱਕੀ ਹਾਂ, ਤੇ ਸਪੋਰਟ ਕੋਈ ਨਹੀਂ ਜੀ ਕਰਦਾ। ਤੇ ਜੇਕਰ ਤੁਹਾਨੂੰ ਇਹ ਵਾਲੀ ਵੀਡੀਓ ਵਧੀਆ ਲੱਗੀ ਤਾਂ ਫਿਰ ਮੈਂ ਅਗਲੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ। ਤੇ ਲਓ ਜੀ, ਦੇਖੋ ਕੁਛ ਇਸ ਤਰੀਕੇ ਨਾਲ ਹੋ ਗਿਆ ਜੀ ਪਾਣੀ, ਵਾਈਟ ਵਾਈਟ ਜਿਹਾ ਉੱਪਰ ਆ ਗਿਆ ਜੀ। ਹੁਣ ਆਪਾਂ ਇਹਨੂੰ ਪੁਣਦੇ ਆ ਤੇ ਆਪਾਂ ਹੁਣ ਆਪਣਾ ਜਿਹੜਾ ਮਿੱਟੀ ਦਾ ਭਾਂਡਾ ਹੈ ਉਹਦੇ ਵਿੱਚ ਆਪਾਂ ਇਹਨੂੰ ਪਾਉਂਦੇ ਆ। ਤੇ ਲਓ ਜੀ, ਆਪਾਂ ਨੇ ਕਰ ਲਿਆ ਜੀ ਹੁਣ ਦੂਹਰਾ, ਤੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਇਸ ਵਿੱਚ ਪਾ ਸਕਦੇ ਹਾਂ ਜੀ। ਤੇ ਇਹ ਪ੍ਰੋਪਰ ਪੂਰਾ ਹੋ ਗਿਆ ਜੀ ਫਿਲਟਰ, ਤੇ ਇਸ ਤਰੀਕੇ ਦੇ ਨਾਲ ਆਪਾਂ ਯੂਜ਼ ਕਰ ਸਕਦੇ ਹਾਂ। ਇਹਨੂੰ ਆਪਾਂ ਚਿਲਡ ਵੀ ਕਰ ਸਕਦੇ, ਪਾਣੀ ਨੂੰ ਠੰਡਾ ਵੀ ਕਰ ਸਕਦੇ ਹਾਂ ਜੀ। ਜਿਸ ਤਰੀਕੇ ਨਾਲ ਆਪਾਂ ਯੂਜ਼ ਕਰਨਾ ਉਸ ਤਰੀਕੇ ਨਾਲ ਕਰ ਲੈਣਾ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ, ਤੇ ਮੇਰੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਦੇਖੋ ਜੀ, ਲੈ ਬਿਲਕੁਲ ਪ੍ਰੋਪਰ ਆ ਗਿਆ।